ਡ੍ਰਾਈਵਰ ਵੀਰ ਦਸ ਹਜ਼ਾਰ ਰੁਪਏ ਤਨਖਾਹ ਲੈ ਰਿਹਾ, ਦਸ ਹਜ਼ਾਰ ਦੇ ਵਿੱਚੋਂ ਇਹਨਾਂ ਨੇ ਕਾਲੇ ਕਾਨੂੰਨ ਕਰਤੇ ਜੀ, ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ। ਸੱਤ ਲੱਖ ਰੁਪਏ ਜੁਰਮਾਨਾ ਵੀ ਦੇ ਰਿਹਾ ਤੇ ਦਸ ਸਾਲ ਦੀ ਸਜ਼ਾ ਵੀ ਭੁਗਤ ਰਿਹਾ। ਰਿਜ਼ਲਟ ਉਦੋਂ ਨਿਕਲਣਾ ਜੀ, ਲੋਕਾਂ ਨੂੰ ਜਿਹੜੇ ਆਮ ਪਬਲਿਕ ਆ ਨਾ, ਉਹਨਾਂ ਨੂੰ ਸਾਥ ਦੇਣਾ ਪੈਣਾ, ਰੋਡਾਂ ਤੇ ਹੋਣਾ ਪੈਣਾ ਵਾ।
ਕਾਨੂੰਨ ਉਹਦੇ ਤੇ ਲਾਗੂ ਆ ਜਿਹਦੇ ਹੱਥ 'ਚ ਸਟੀਅਰਿੰਗ ਆ। ਇਹ ਕਾਨੂੰਨ ਤੁਹਾਡੇ ਤੇ ਵੀ ਆ ਜੇ ਤੁਸੀਂ ਡਰਾਈਵ ਕਰਦੇ ਹੋ, ਸਾਡੇ ਪੁਲਿਸ ਮੁਲਾਜ਼ਮ ਵੀਰ ਨੇ, ਉਹਨਾਂ ਤੇ ਵੀ ਇਹ ਕਾਨੂੰਨ ਲਾਗੂ ਕਰਦਾ ਹੈ ਜੀ। ਜਿਹੜੀ ਕਮਰਸ਼ੀਅਲ ਗੱਡੀ ਆ ਸਾਡੀ ਲੋਕਲ, ਪੱਚੀ ਕਿਲੋਮੀਟਰ ਦੇ ਦਾਇਰੇ 'ਚ ਪਾਸ ਬਣਦਾ ਸੀਗਾ, ਉਹ ਪਾਸ ਇਹਨਾਂ ਨੇ ਟੂਲ ਵਾਲਿਆਂ ਨੇ ਬੰਦ ਕਰ ਦਿੱਤਾ।
ਟੋਲ ਪਲਾਜ਼ਾ ਦੇ ਨਾਲ ਰੌਲਾ ਜਿਹੜਾ ਉਹ ਕੀ ਹੈ?
ਉਹ ਸਰ ਸਾਡਾ ਪਹਿਲੇ ਮੰਥਲੀ ਪਾਸ ਬਣਦਾ ਸੀਗਾ, ਤਿੰਨ ਮਹੀਨੇ ਦਾ ਪਾਸ ਬਣਦਾ ਸੀ, ਅਸੀਂ ਇਕੱਠਾ ਪਾਸ ਰੀਨਿਊ ਕਰਾ ਲੈਂਦੇ ਸੀਗੇ। ਹੁਣ ਇਹਨਾਂ ਨੇ ਉਹ ਬੰਦ ਕਰਤਾ ਹੈ, ਪਰ ਮੰਥ ਦਾ ਕਰਤਾ ਸਾਡਾ। ਉਸ ਤੋਂ ਬਾਅਦ ਕਹਿੰਦੇ ਜਿਹੜੀ ਕਮਰਸ਼ੀਅਲ ਗੱਡੀਆਂ ਤੁਹਾਡੀਆਂ ਨਵੀਆਂ ਲੈ ਆਉਂਗੇ ਤੁਸੀਂ, ਉਹਦਾ ਪਾਸ ਨਹੀਂ ਬਣੇਗਾ। ਉਹ ਬਹੱਤਰ ਸੌ ਰੁਪਏ ਪੰਜਾਹ ਤੁਹਾਡੇ ਕੋਲ ਲਵਾਂਗੇ ਅਸੀਂ, ਮਹੀਨੇ ਦਾ ਪਾਸ ਬਣਾ ਕੇ ਦੇਵਾਂਗੇ। ਫਿਰ ਤਾਂ ਸਾਨੂੰ ਜ਼ਰੂਰਤ ਹੀ ਨਹੀਂ ਹੈਗੀ ਉਸ ਚੀਜ਼ ਦੀ।
ਟੂਲ ਪਲਾਜ਼ਾ ਵਾਲਿਆਂ ਨੂੰ ਅਲਟੀਮੇਟ ਦੇਣ ਆਉਣੇ ਆ ਜੀ ਵੀ ਜੇ ਸਾਡੀ ਆਵਾਜ਼ ਨਾ ਸੁਣੀ ਗਈ, ਅੱਜ ਇਸ ਗੱਡੀਆਂ ਜਿਹੜੀਆਂ ਸਾਈਡ ਤੇ ਖੜੀਆਂ ਨੇ ਤੇ ਉਹ ਕੱਲ ਨੂੰ ਜਿਹੜਾ ਅਸੀਂ ਟਾਈਮ ਤੈਅ ਕਰਾਂਗੇ ਉਹ ਰੋਡ ਤੇ ਖੜੀਆਂ ਕਰਾਂਗੇ, ਟੂਲ ਬੰਦ ਕਰਾ ਦਿਆਂਗੇ। ਸਿੱਟਾ ਹਜੇ ਤਾਂ ਕੋਈ ਨਹੀਂ ਜੀ, ਹਜੇ ਤਾਂ ਲੋਲੀਪੌਪ ਹੀ ਆ ਰਹੇ ਨੇ ਸਾਰੇ ਪਾਸਿਓਂ। ਜੇ ਸਿੱਟਾ ਨਿਕਲਦਾ ਹੁੰਦਾ ਤੇ ਡ੍ਰਾਈਵਰ ਵੀਰਾਂ ਨੂੰ ਆਪਣੇ ਕੰਮਕਾਰ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ ਸੜਕਾਂ ਤੇ ਖੜਨ ਦੀ ਕੀ ਲੋੜ ਸੀ?
ਜਿਹੜੇ ਕਾਨੂੰਨ ਨੇ ਉਹਨਾਂ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਆ, ਹਿੱਟ ਐਂਡ ਰਨ ਜਿਹੜਾ ਕਾਨੂੰਨ ਹੈ, ਲੇਕਿਨ ਫਿਰ ਵੀ ਸਰਕਾਰ ਕਹਿੰਦੀ ਪਈ ਹੈ ਵੀ ਉਹਦੀ ਗੱਲ ਸੁਣੀ ਜਾਊਗੀ ਡਰਾਈਵਰਾਂ ਦੀ, ਬਾਕੀਆਂ ਦੀ। ਕੀ ਨਿਕਲਦਾ ਤੁਹਾਨੂੰ ਲੱਗਦਾ ਵੀ ਸਿੱਟਾ ਨਿਕਲ ਕੇ ਆਊਗਾ?
ਸਿੱਟਾ ਹਜੇ ਤਾਂ ਕੋਈ ਨਹੀਂ ਜੀ, ਹਜੇ ਤਾਂ ਲੋਲੀਪੌਪ ਹੀ ਆ ਰਹੇ ਨੇ ਸਾਰੇ ਪਾਸਿਓਂ, ਹਜੇ ਕੋਈ ਸਿੱਟਾ ਨਿਕਲਦਾ ਨਹੀਂ ਦਿਖ ਰਿਹਾ। ਜੇ ਸਿੱਟਾ ਨਿਕਲਦਾ ਹੁੰਦਾ ਤੇ ਡ੍ਰਾਈਵਰ ਵੀਰਾਂ ਨੂੰ ਆਪਣੇ ਕੰਮਕਾਰ ਛੱਡ ਕੇ, ਆਪਣੇ ਕਾਰੋਬਾਰ ਛੱਡ ਕੇ ਸੜਕਾਂ ਤੇ ਖੜਨ ਦੀ ਕੀ ਲੋੜ ਸੀ?
ਅੱਛਾ, ਅੱਜ ਅੱਜ ਦਾ ਵਿਰੋਧ ਕੀਤਾ ਜਾ ਰਿਹਾ, ਅੱਜ ਕਿਉਂ ਕੀਤਾ ਜਾ ਰਿਹਾ ਮੀਨ?
ਅੱਜ ਸਾਡੀਆਂ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਜੀ, ਸਾਰੇ ਵੀਰ ਟਰੱਕਾਂ ਵਾਲੇ ਵੀ ਆ ਤੇ ਸਾਡੇ ਟੈਕਸੀ ਵਾਲੇ ਵੀ ਆ, ਤੇ ਉਹ ਅਸੀਂ ਇੱਕ ਤਾਂ ਸਾਡਾ ਮੁੱਦਾ ਆਹ ਕਾਲੇ ਕਾਨੂੰਨ ਵਾਪਸ ਕਰਾਉਣ ਦਾ ਤੇ ਇੱਕ ਟੂਲ ਟੈਕਸ ਦਾ ਬੜਾ ਵੱਡਾ ਮੁੱਦਾ ਜੀ। ਜਿਹੜੀ ਕਮਰਸ਼ੀਅਲ ਗੱਡੀ ਆ ਸਾਡੀ ਲੋਕਲ, ਪੱਚੀ ਕਿਲੋਮੀਟਰ ਦੇ ਦਾਇਰੇ 'ਚ ਪਾਸ ਬਣਦਾ ਸੀਗਾ, ਉਹ ਪਾਸ ਇਹਨਾਂ ਨੇ ਟੂਲ ਵਾਲਿਆਂ ਨੇ ਬੰਦ ਕਰ ਦਿੱਤਾ। ਘਰ ਬੈਠੇ ਅਸੀਂ ਪਾਸ ਰੀਨਿਊ ਕਰ ਲੈਂਦੇ ਸੀਗੇ, ਤਿੰਨ ਮਹੀਨੇ ਦਾ ਨਿਊ ਹੁੰਦਾ ਸੀ, ਹੁਣ ਇੱਕ ਮਹੀਨੇ ਦਾ ਕਰਤਾ। ਉਹ ਇੱਕ ਮਹੀਨੇ ਦਾ ਵੀ ਔਨ ਆਨਲਾਈਨ ਅਸੀਂ ਟਰਾਂਸਫਰ ਇਹਨੂੰ ਰੀਚਾਰਜ ਨਹੀਂ ਕਰ ਸਕਦੇ।
ਅੱਛਾ, ਜਿਹੜੇ ਟਰੱਕ ਯੂਨੀਅਨ 'ਚ ਵੀ ਨਾਲ ਹੈਗਾ ਤੁਹਾਡਾ ਡ੍ਰਾਈਵਰ ਤੁਹਾਡੇ ਇਸ
ਯੂਨੀਅਨ ਤੋਂ ਸਾਡੇ ਵੀਰ ਪਹੁੰਚੇ ਨੇ, ਮਨਦੀਪ
ਸਿੰਘ ਮਿੰਨੀ ਟਰਾਂਸਪੋਰਟ, ਮਨਦੀਪ ਸਿੰਘ ਜ਼ਿਲ੍ਹਾ ਪ੍ਰਧਾਨ ਲੁਧਿਆਣੇ ਤੋਂ। ਜੋ ਕਿ ਜਿਹੜੀ ਸਭ ਨਾਲੋਂ ਵੱਡੀ ਸਮੱਸਿਆ ਕੀ ਆ ਡਰਾਈਵਰਾਂ ਵੀਰਾਂ ਨੂੰ, ਡ੍ਰਾਈਵਰ ਵੀਰ ਦਸ ਹਜ਼ਾਰ ਰੁਪਏ ਤਨਖਾਹ ਲੈ ਰਿਹਾ, ਦਸ ਹਜ਼ਾਰ ਦੇ ਵਿੱਚੋਂ ਇਹਨਾਂ ਨੇ ਕਾਲੇ ਕਾਨੂੰਨ ਕੱਢਤੇ ਜੀ, ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਸਜ਼ਾ। ਸੱਤ ਲੱਖ ਰੁਪਏ ਜੁਰਮਾਨਾ ਵੀ ਦੇ ਰਿਹਾ ਤੇ ਦਸ ਸਾਲ ਦੀ ਸਜ਼ਾ ਵੀ ਭੁਗਤ ਰਿਹਾ।
ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਗਿਆ ਸੀਗਾ, ਤਾਂ ਲੱਗਦਾ ਨਹੀਂ ਵੀ ਕੋਈ ਨਿਕਲ ਕੇ ਆਊਗਾ ਕੋਈ ਨਾ ਕੋਈ ਰਿਜ਼ਲਟ ਇਸ ਚੀਜ਼ ਦਾ?
ਇਹ ਰਿਜ਼ਲਟ ਜੇ ਰਿਜ਼ਲਟ ਉਦੋਂ ਨਿਕਲਣਾ ਜੀ, ਲੋਕਾਂ ਨੂੰ ਜਿਹੜੇ ਆਮ ਪਬਲਿਕ ਆ ਨਾ, ਉਹਨਾਂ ਨੂੰ ਸਾਥ ਦੇਣਾ ਪੈਣਾ, ਰੋਡਾਂ ਤੇ ਹੋਣਾ ਪੈਣਾ ਵਾ।
ਅੱਜ ਦੀ ਜਿਹੜੀ ਕਾਲ ਸੀਗੀ ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ, ਜਿਹੜੇ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਟਰੱਕ ਯੂਨੀਅਨ ਦੇ ਵੱਲੋਂ ਕਿਹਾ ਗਿਆ ਵਾ ਟਰੱਕਾਂ ਦੇ ਚੱਕਾ ਜਾਮ ਕੀਤਾ ਜਾਊਗਾ?
ਟਰੱਕਾਂ ਵਾਲਿਆਂ ਦਾ ਚੱਕਾ ਜਾਮ ਵੈਸੇ ਪੂਰੇ ਹਿੰਦੁਸਤਾਨ ਦਾ ਹੀ ਵੈਸੇ ਤਾਂ ਜਾਮ ਚੱਲ ਹੀ ਰਿਹਾ ਹੈਗਾ। ਬਾਕੀ ਜਿੱਦਾਂ ਜਿੱਦਾਂ ਜਿਹਨੂੰ ਸਮਾਂ ਮਿਲਦਾ ਜੀ, ਉਸ ਹਿਸਾਬ ਨਾਲ ਜਿੱਥੇ ਜਿੱਥੇ ਵੀ ਆ ਪ੍ਰਦਰਸ਼ਨ ਹੋ ਰਹੇ ਨੇ। ਬਾਕੀ ਸਾਡੀ ਕੌਰ ਰਹਿੰਦੀ ਆ ਵੀ ਇੱਕੋ ਵਾਰੀ ਜੇ ਜਾਮ ਕਰਨਾ ਤਾਂ ਬਿਲਕੁਲ ਬਲੌਕ ਕਰ ਦਿਓ, ਕਿਉਂਕਿ ਕਾਨੂੰਨ ਉਹਦੇ ਤੇ ਲਾਗੂ ਆ ਜਿਹਦੇ ਹੱਥ 'ਚ ਸਟੀਅਰਿੰਗ ਆ, ਇਕੱਲੇ ਕਿਸੇ ਮੇਰੇ ਤੇ ਜਾਂ ਕਿਸੇ ਹੋਰ ਤੇ ਨਹੀਂ। ਇਹ ਕਾਨੂੰਨ ਤੁਹਾਡੇ ਤੇ ਵੀ ਹੈ ਜੇ ਤੁਸੀਂ ਡਰਾਈਵ ਕਰਦੇ ਹੋ। ਸਾਡੇ ਪੁਲਿਸ ਮੁਲਾਜ਼ਮ ਵੀਰ ਨੇ, ਉਹਨਾਂ ਤੇ ਵੀ ਇਹ ਕਾਨੂੰਨ ਲਾਗੂ ਕਰਦਾ ਹੈ ਜੀ।
ਤੇ ਹੁਣ ਅਖੀਰ ਕੀਤਾ ਕੀ ਜਾਊਗਾ ਹੁਣ ਇਸ ਵੇਲੇ ਟੋਲ ਪਲਾਜ਼ਾ ਪਹੁੰਚੇ ਤੁਸੀਂ?
ਅੱਜ ਅਸੀਂ ਇਹਨਾਂ ਨੂੰ ਇੱਕ ਤਾਂ ਟੂਲ ਪਲਾਜ਼ਾ ਵਾਲਿਆਂ ਨੂੰ ਅਲਟੀਮੇਟ ਦੇਣ ਆਉਣੇ ਆ ਜੀ ਵੀ ਜੇ ਸਾਡੀ ਆਵਾਜ਼ ਨਾ ਸੁਣੀ ਗਈ, ਅੱਜ ਇਸ ਗੱਡੀਆਂ ਜਿਹੜੀਆਂ ਸਾਈਡ ਤੇ ਖੜੀਆਂ ਨੇ ਤੇ ਉਹ ਕੱਲ ਨੂੰ ਜਿਹੜਾ ਅਸੀਂ ਟਾਈਮ ਤੈਅ ਕਰਾਂਗੇ ਉਹ ਰੋਡ ਤੇ ਖੜੀਆਂ ਕਰਾਂਗੇ, ਟੂਲ ਬੰਦ ਕਰਾ ਦਿਆਂਗੇ।
ਜਿਹੜਾ ਕਿ ਮੇਨ ਤੁਹਾਡਾ ਰੌਲਾ ਟੋਲ ਪਲਾਜ਼ਾ ਦੇ ਨਾਲ ਹੈਗਾ ਆ।
ਬਿਲਕੁਲ ਜੀ, ਹੰਡਰਡ ਪਰਸੈਂਟ।
ਅੱਛਾ ਭਾਜੀ, ਹੁਣ ਫਿਰ ਜਿਸ ਤਰੀਕੇ ਨਾਲ ਟੈਕਸੀ driver ਨੇ ਜਿਹੜੇ ਜਾਂ ਫਿਰ truck driver ਨੇ ਜਾਂ ਕੋਈ ਜੋ ਵੀ ਨੇ ਨਾ, ਰੌਲਾ ਚੱਲਦਾ ਪਿਆ ਆਪਣਾ ਅਲੱਗ ਤੋਂ, ਲੇਕਿਨ ਟੋਲ ਪਲਾਜ਼ਾ ਦੇ ਨਾਲ ਰੌਲਾ ਜਿਹੜਾ ਉਹ ਕੀ ਹੈ?
ਉਹ ਸਰ ਸਾਡਾ ਪਹਿਲੇ ਮੰਥਲੀ ਪਾਸ ਬਣਦਾ ਸੀਗਾ, ਤਿੰਨ ਮਹੀਨੇ ਦਾ ਪਾਸ ਬਣਦਾ ਸੀ, ਅਸੀਂ ਇਕੱਠਾ ਪਾਸ ਰੀਨਿਊ ਕਰਾ ਲੈਂਦੇ ਸੀਗੇ। ਹੁਣ ਇਹਨਾਂ ਨੇ ਉਹ ਬੰਦ ਕਰਤਾ ਹੈ, ਪਰ ਮੰਥ ਦਾ ਕਰਤਾ ਸਾਡਾ। ਫਿਰ ਉਸ ਤੋਂ ਬਾਅਦ ਕਹਿੰਦੇ ਜਿਹੜੀ ਕਮਰਸ਼ੀਅਲ ਗੱਡੀਆਂ ਤੁਹਾਡੀਆਂ ਨਵੀਆਂ ਲੈ ਆਉਂਗੇ ਤੁਸੀਂ, ਉਹਦਾ ਪਾਸ ਨਹੀਂ ਬਣੇਗਾ, ਉਹ ਬਹੱਤਰ ਸੌ ਰੁਪਏ ਪੰਜਾਹ ਤੁਹਾਡੇ ਕੋਲ ਲਵਾਂਗੇ ਅਸੀਂ, ਮਹੀਨੇ ਦਾ ਪਾਸ ਬਣਾ ਕੇ ਦੇਵਾਂਗੇ। ਫਿਰ ਤਾਂ ਸਾਨੂੰ ਜ਼ਰੂਰਤ ਹੀ ਨਹੀਂ ਹੈਗੀ ਉਸ ਚੀਜ਼ ਦੀ। ਅਸੀਂ ਕਹਿੰਦੇ ਵੀ ਸਾਡਾ ਮੰਥਲੀ ਪਾਸ ਬਣਿਆ ਜਾਵੇ। ਜਿਹੜੇ ਪੱਚੀ ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਨੂੰ ਇਹ ਸਹੂਲਤ ਹੈ ਨਿਤਿਨ ਗਡਕਰੀ ਜੀ ਨੇ ਦਿੱਤੀ ਹੈ। ਨਿਤਿਨ ਗਡਕਰੀ ਜੀ ਦੀ ਵੀਡੀਓ ਵੀ ਆਈ ਆ ਮੇਰੇ ਕੋਲ ਵੀਡੀਓ, ਉਹਨਾਂ ਨੇ ਕਿਹਾ ਹੋਇਆ ਇਸ ਚੀਜ਼ ਦਾ ਵੀ ਤੀਹ ਪੱਚੀ ਤੀਹ ਕਿਲੋਮੀਟਰ ਦੇ ਏਰੀਆ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਆ, ਉਹਨਾਂ ਨੂੰ ਸੁਵਿਧਾ ਦਿੱਤੀ ਜਾਵੇ, ਪਰ ਸਾਨੂੰ ਸੁਵਿਧਾ ਨਹੀਂ ਮਿਲ ਰਹੀ ਇਸ ਟਾਈਮ। ਅਸੀਂ ਉਸ ਵਿਰੋਧ ਦੇ ਵਿੱਚ ਇਕੱਠੇ ਹੋਏ ਹਾਂ ਇੱਥੇ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ ਇੱਕ ਤਸਵੀਰਾਂ ਤੁਹਾਨੂੰ ਦਿਖਾਉਂਦੇ ਵੀ ਗੱਡੀਆਂ ਧੁਰ ਤੱਕ ਜਿਹੜੇ ਖੜੀਆਂ ਹੋਈਆਂ ਨੇ ਇਸ ਵੇਲੇ, ਜਿੰਨੀਆਂ ਵੀ ਟੈਕਸੀਜ਼ ਨੇ, ਔਰ ਜਿਹੜੇ ਟੈਕਸੀ driver ਉਹਨਾਂ ਦਾ ਰੌਲਾ ਇਹ ਚੱਲਦਾ ਪਿਆ ਵੀ ਕਿ ਉਹਨਾਂ ਦਾ ਪਾਸ ਸੀਗਾ ਜੋ ਪਹਿਲਾਂ ਜੋ ਚੱਲਦਾ ਸੀਗਾ, ਲੇਕਿਨ ਹੁਣ ਉਹਨਾਂ ਨੂੰ ਡਬਲ ਪੈਸੇ ਜਿਹੜੇ ਆ ਪੇ ਕਰਨੇ ਪੈ ਰਹੇ ਨੇ ਤੇ ਇਸ ਕਰਕੇ ਉਹਨਾਂ ਦਾ ਬਹੁਤ ਨੁਕਸਾਨ ਹੋ ਰਿਹਾ ਵਾ। ਇਸ ਕਾਰਨ ਜਿਹੜੇ ਟੈਕਸੀ ਜਿਹੜੇ ਯੂਨੀਅਨ ਜਿੰਨੇ ਵੀ ਮੈਂਬਰ ਨੇ ਤਾਂ ਇੱਥੇ ਪਹੁੰਚੇ ਨੇ, ਔਰ ਜਿੰਨੇ ਵੀ driver ਨੇ, ਜਿਨ੍ਹਾਂ ਦਾ ਕਹਿਣਾ ਕਿ ਵਿਰੋਧ ਇੱਦਾਂ ਹੀ ਸਾਡਾ ਚੱਲਦਾ ਰਹੇਗਾ ਕਿ ਅਗਰ ਟੋਲ ਪਲਾਜ਼ਾ ਦੇ ਵੱਲੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਉਹ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ।
ਟੋਲ ਬੰਦ ਦੀ ਕਾਲ ਨਹੀਂ ਸੀ, ਟੋਲ ਨਾਲ ਰਿਲੇਟਡ ਹੈ। ਜਿਹੜੀਆਂ ਇਹਨਾਂ ਦੀ ਮਿੰਨੀ ਟਰਾਂਸਪੋਰਟ ਐਸੋਸੀਏਸ਼ਨ ਹੈ, ਉਹਨਾਂ ਦੀ ਇੱਕ ਮੰਗ ਸੀ ਵੀ ਸਾਡੀਆਂ ਪਹਿਲਾਂ ਜਿਹੜੇ ਇੱਥੋਂ ਟੋਲ ਤੋਂ ਪਾਸੇ ਸੀਗੇ ਉਹ ਰੀਨਿਊ ਹੁੰਦੇ ਸੀ, ਹੁਣ ਉਹ ਕਿਸੇ ਵਜ੍ਹਾ ਕਰਕੇ ਇਹਨਾਂ ਨੂੰ ਰੀਨਿਊ ਕਰਨ ਚ ਪ੍ਰੋਬਲਮ ਆਉਂਦੀ ਹੈ। ਪਹਿਲਾਂ ਤਾਂ ਇਹਨਾਂ ਨੂੰ ਕਹਿੰਦੇ ਸੀ ਵੀ ਇਹ ਫੋਨ ਤੇ ਆਪਣੇ ਆਪਣੇ ਲੈਵਲ ਤੇ ਕਰ ਲੈਂਦੇ ਸੀ, ਬਟ ਹੁਣ ਇਹਨਾਂ ਨੂੰ ਜਾਂ ਤਾਂ ਇੱਥੇ ਆਉਣਾ ਪੈਂਦਾ, ਪਰ ਉਹ 'ਚੋਂ ਵੀ ਕੁਝ ਲੈਵਲ ਤੇ ਰੀਨਿਊ ਕਰਨਾ ਬੰਦ ਕਰਤਾ।
ਜੇ ਇਹ ਗੱਲ ਜਦੋਂ ਗੱਲਬਾਤ ਕੀਤੀ ਇਹਨਾਂ ਨੇ ਟੋਲ ਪਲਾਜ਼ਾ ਦੇ ਜਿਹੜੇ ਮੁਲਾਜ਼ਮ ਨੇ ਜਾਂ ਟੋਲ ਪਲਾਜ਼ਾ ਵਾਲਿਆਂ ਨਾਲ, ਤਾਂ ਕੀ ਸਿੱਟਾ ਨਿਕਲ ਕੇ ਆਇਆ ਸਾਹਮਣੇ ਤੁਹਾਡੇ ਸਾਹਮਣੇ?
ਹੂੰ ਉਹਨਾਂ ਨੇ ਜਿਹੜੇ ਇੱਥੇ ਦੀਪਿੰਦਰਪਾਲ ਨੇ ਮੈਨੇਜਰ ਟੋਲ ਦੇ, ਉਹਨਾਂ ਨੇ ਕਿਹਾ ਵੀ ਇਹ ਅਸੀਂ ਨਹੀਂ, ਟੋਲ ਨੇ ਨਹੀਂ ਬੰਦ ਕੀਤਾ, ਜਿਹੜੀ ਹਾਈਵੇ ਅਥਾਰਟੀ ਹੈ ਨੈਸ਼ਨਲ ਐਨ ਐਚ ਏ, ਉਹਨਾਂ ਨੇ ਬੰਦ ਕੀਤਾ। ਉਹਨਾਂ ਦੇ ਨੁਮਾਇੰਦੇ ਇੱਥੇ ਲੁਧਿਆਣੇ ਹੀ ਬੈਠਦੇ ਜਿਹੜੇ ਇਹਨਾਂ ਦੇ ਹੈੱਡ ਆ। ਮੰਗਲਵਾਰ ਨੂੰ ਉਹਨਾਂ ਨਾਲ ਗੱਲ ਕੀਤੀ ਹੈ ਵੀ ਇਸ ਮਸਲੇ ਦੇ ਉੱਤੇ ਅੱਜ ਟੋਲ ਤੇ ਮਿੰਨੀ driver ਐਸੋਸੀਏਸ਼ਨ ਆ ਜਿਹੜੀ ਇਹਨੇ ਟਰਾਂਸਪੋਰਟ ਐਸੋਸੀਏਸ਼ਨ, ਉਹ ਇਕੱਠੇ ਹੋਏ ਆ। ਉਹਨਾਂ ਦੀ ਆਹ ਮੰਗ ਹੈ ਵੀ ਜਿਹੜੀ ਪਹਿਲਾਂ ਰਿਨਿਊ ਹੁੰਦਾ ਸੀਗਾ ਉਹਨੂੰ ਦੁਬਾਰਾ ਚਾਲੂ ਕੀਤਾ ਜਾਵੇ। ਉਹਨਾਂ ਨੇ ਫਿਰ ਇਹਨਾਂ ਨੂੰ ਮੰਗਲਵਾਰ ਦਾ ਟਾਈਮ ਦਿੱਤਾ। ਹੁਣ ਇਹ ਮੰਗਲਵਾਰ ਜਾ ਕੇ ਉੱਥੇ ਤੇ ਆਪਸ 'ਚ ਇਹਨੂੰ ਰਿਜ਼ੋਲਵ ਕਰਨਗੇ।
ਐਸੋਸੀਏਸ਼ਨ ਜਿਵੇਂ ਕਿਹਾ ਸੀਗਾ ਵੀ ਅਸੀਂ ਰੋਡ ਵੀ ਬੰਦ ਕਰਾਂਗੇ, ਜਿਹੜੇ ਡ੍ਰਾਈਵਰ ਸੀਗੇ ਤਾਂ ਉਹ
ਨਹੀਂ, ਸਾਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਕੋਈ ਰੋਡ ਬੰਦ ਕਰਾਂਗੇ ਜਾਂ ਕੋਈ ਟੋਲ ਬੰਦ ਕਰਾਂਗੇ। ਟੋਲ ਨਾਲ ਰਿਲੇਟਡ ਆ ਤੇ ਇੱਥੇ ਜਗ੍ਹਾ ਖੁੱਲੀ ਆ, ਇਕੱਠੇ ਹੋ ਕੇ ਤਾਂ ਹੀ ਟੋਲ ਦੇ ਉੱਤੇ ਇਹਨਾਂ ਨੇ ਆਪਦਾ ਆਪਣਾ ਮੰਗ ਪੱਤਰ ਜਾਂ ਆਪਦੀ ਮੰਗ ਆ ਜਿਹੜੀ ਉਹ ਪ੍ਰਸ਼ਾਸਨ ਨੂੰ ਦਿੱਤੀ ਹੈ।
ਪ੍ਰੋਟੈਸਟ ਵਗੈਰਾ ਤਾਂ ਨਹੀਂ ਸਰ ਕੋਈ ਕੀਤਾ ਗਿਆ ਇਹਨਾਂ?
ਨਥਿੰਗ ਜੀ, ਨਥਿੰਗ। ਆਪਣੀ ਇਹਨਾਂ ਨੇ ਆਪਦੀ ਜਿਹੜੀ ਮੰਗ ਸੀਗੀ, ਜਿਹਦੀ ਇਹਨਾਂ ਨੂੰ ਕੋਈ ਤਕਲੀਫ ਆ, ਉਹਦੇ ਸੰਬੰਧ 'ਚ ਇਹਨਾਂ ਨੇ ਆਪਦਾ ਦੱਸਿਆ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ ਆ ਵੀ।
ਮੈਮੋਰੈਂਡਮ ਬਣਾਇਆ ਗਿਆ ਜੀ ਇਹਨਾਂ ਦੇ ਵੱਲੋਂ?
ਹਾਂਜੀ ਹਾਂਜੀ, ਉਹ ਹੁਣ ਮੰਗਲਵਾਰ ਉੱਥੇ ਦੇਣਗੇ ਸਾਰਾ ਆਪਦੀ ਜਿਹੜੀ।
ਸੋ ਇਹ ਟੈਕਸੀ ਯੂਨੀਅਨ ਦੇ ਜਿੰਨੇ ਵੀ ਮੈਂਬਰ ਨੇ ਇਸ ਜਗ੍ਹਾ ਤੇ ਪਹੁੰਚ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਨੇ ਔਰ ਜੋ ਪਾਸਿਸ ਦਾ ਨਾਲ ਰੌਲਾ ਚੱਲਦਾ ਪਿਆ, ਟੋਲ ਪਲਾਜ਼ਾ ਨੂੰ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਟੋਲ ਪਲਾਜ਼ਾ ਦੇ ਉੱਤੇ ਪਾਸ ਜੋ ਪਹਿਲਾਂ ਇਹਨਾਂ ਨੂੰ ਜਿਹੜੇ ਲੱਗਦੇ ਪਏ ਸੀਗੇ ਤਾਂ ਉਹਨਾਂ ਦੇ ਵਿੱਚ ਘੱਟ ਜਿਹੜਾ ਇਹਨਾਂ ਨੂੰ ਪੇ ਕਰਨਾ ਪੈਂਦਾ ਸੀ, ਲੇਕਿਨ ਹੁਣ ਇਸ ਕਾਰਨ ਜਿਹੜੇ ਨਵੇਂ ਰੀਨਿਊ ਕਰਨੇ ਪੈਣੇ ਪਾਸ ਤਾਂ ਉਹਨਾਂ ਵਿੱਚ ਇਹਨਾਂ ਨੂੰ ਬਹੁਤ ਜ਼ਿਆਦਾ ਪੈਸੇ ਜਿਹੜੇ ਪੇ ਕਰਨੇ ਪੈ ਰਹੇ, ਇਸ ਕਰਕੇ ਇਹਨਾਂ ਨੂੰ ਉਸ ਦਾ ਜਿਹੜਾ ਦਿੱਕਤ ਆ ਰਹੀ ਹੈ। ਔਰ ਇਸ ਦੇ ਨਾਲ ਨਾਲ ਜਿਹੜੇ ਹਿੱਟ ਐਂਡ ਰਨ ਜਿਹੜਾ ਕਾਨੂੰਨ ਆ ਉਸ ਨੂੰ ਲੈ ਕੇ ਵੀ ਡਰਾਈਵਰਸ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ ਕਿ ਉਹਨਾਂ ਦਾ ਕਹਿਣਾ ਕਿ ਸਰਕਾਰ ਨੂੰ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ ਜਲਦ ਤੋਂ ਜਲਦ ਤੇ ਇਸ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ ਕੈਮਰਾ ਪਰਸਨ ਕਰਨ ਦੇ ਨਾਲ ਗੁਰਦੀਪ ਸਿੰਘ ਲੰਮੇ।